ਨਾ ਮੇਰਾ ਤਲਾਕ ਹੋਇਆ ਵਾ, ਨਾ ਕੁਝ ਆ, ਬਿਨਾਂ ਤਲਾਕ ਤੋਂ ਹੀ ਮੈਂ ਘਰ ਵਾਲੇ ਤੋਂ ਦੂਰ ਆ, ਠੀਕ।
ਮੈਂ ਜਿਵੇਂ ਉਹ ਦੀ ਨੇ ਛੋਟੀ ਉਮਰ ਦੇ ਵਿੱਚ ਦੁੱਖ ਦੇਖਿਆ ਨਾ, ਮੈਂ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖਿਆ। ਬਸ ਇਹ ਹੈ ਕਿ ਮੈਨੂੰ ਮੇਰੇ ਘਰਦਿਆਂ ਵੱਲੋਂ ਦੁੱਖ ਨਹੀਂ ਸੀਗਾ। ਮੇਰੇ ਨਾਲ ਜੋ ਹੋਇਆ, ਮੇਰੇ ਨਾਲ ਵਿਆਹ ਤੋਂ ਬਾਅਦ ਉਹ ਚੀਜ਼ਾਂ ਸਾਰੀਆਂ, ਕੋਟਾ ਪੂਰਾ ਹੋ ਗਿਆ ਮੇਰੇ ਨਾਲ ਵਿਆਹ ਤੋਂ ਬਾਅਦ।
ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਤਕਰੀਬਨ ਕੁਝ ਕੁ ਦਿਨ ਪਹਿਲਾਂ Deep sardarni ਨੇ ਇੱਕ ਵਲੌਗ ਅਪਲੋਡ ਕੀਤਾ ਸੀ, ਜਿਹਦੇ ਵਿੱਚ ਕਿ ਦੀਪ ਨੇ ਲੋਕਾਂ ਦੁਆਰਾ ਪੁੱਛੇ ਹੋਏ ਨੈਗੇਟਿਵ ਕਮੈਂਟਾਂ ਦਾ ਆਨਸਰ ਦਿੱਤਾ ਸੀ। ਅਕਸਰ ਹੀ ਸਾਰੇ Deep sardarni ਨੂੰ ਇਹ ਸਵਾਲ ਪੁੱਛਦੇ ਨੇ ਕਿ ਉਹ ਆਪਣੇ ਹਸਬੈਂਡ ਕੋਲੇ ਵਾਪਿਸ ਆਸਟ੍ਰੇਲੀਆ ਕਿਉਂ ਨਹੀਂ ਜਾਂਦੀ, ਕੀ ਉਹਦਾ ਤਲਾਕ ਹੋ ਗਿਆ ਹੈ? ਸੋ ਦੀਪ ਨੇ ਇੱਕ ਵਲੌਗ ਦੇ ਜ਼ਰੀਏ ਸਾਰਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਦੀਪ ਨੇ ਕਿਹਾ ਕਿ ਮੈਂ ਤਲਾਕ ਤੋਂ ਬਿਨਾਂ ਹੀ ਆਪਣੇ ਹਸਬੈਂਡ ਤੋਂ ਦੂਰ ਹਾਂ ਅਤੇ ਮੈਂ ਆਪਣੀ ਮਾਂ ਨੂੰ ਨਹੀਂ ਛੱਡ ਸਕਦੀ, ਕਿਉਂਕਿ ਮੇਰੇ ਪਰਿਵਾਰ ਵਿੱਚ ਸਿਰਫ ਮੇਰੀ ਮਾਂ ਹੀ ਬਚੀ ਆ। ਇਹ ਜਵਾਬ ਦਿੰਦੇ ਹੋਏ Deep sardarni ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ ਸੀ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ Gur Kaur ਨੇ Deep sardarni ਨੂੰ ਟੈਗ ਕਰਕੇ ਇੱਕ ਵੀਡੀਓ ਅਪਲੋਡ ਕੀਤੀ, ਜਿਹਦੇ ਵਿੱਚ ਕਿ Gur Kaur ਨੇ ਦੀਪ ਦਾ ਸਾਥ ਦਿੱਤਾ। Gur Kaur ਨੇ ਕਿਹਾ ਕਿ ਜੋ ਤਕਲੀਫਾਂ Deep sardarni ਨੇ ਦੇਖੀਆਂ ਏ, ਮੈਂ ਉਹ ਚੀਜ਼ਾਂ ਚੋਂ ਲੰਘ ਚੁੱਕੀ ਹਾਂ। ਮੈਨੂੰ ਪਤਾ ਏ ਜਦੋਂ ਕੋਈ ਆਪਾਂ ਨੂੰ ਗਲਤ ਬੋਲਦਾ ਏ ਤਾਂ ਉਸ ਟਾਈਮ ਚੁੱਪ ਨਹੀਂ ਰਿਹਾ ਜਾਂਦਾ। ਬਸ ਸਾਡੇ ਵਿੱਚ ਫਰਕ ਇੰਨਾ ਏ ਕਿ ਦੀਪ ਨੇ ਪੇਕੇ ਅਤੇ ਸਹੁਰੇ ਦੋਵਾਂ ਪਰਿਵਾਰਾਂ ਵਿੱਚ ਦੁੱਖ ਵੇਖਿਆ ਏ, ਪਰ ਮੈਂ ਆਪਣੇ ਪੇਕੇ ਪਰਿਵਾਰ ਵਿੱਚ ਖੁਸ਼ ਸੀ। ਸਾਰੀਆਂ ਕਸਰਾਂ ਮੇਰੇ ਸਹੁਰੇ ਪਰਿਵਾਰ ਵਿੱਚ ਆਣ ਕੇ ਪੂਰੀਆਂ ਹੋ ਗਈਆਂ। ਮੈਨੂੰ ਸਹੁਰੇ ਪਰਿਵਾਰ ਵਿੱਚ ਬਹੁਤ ਦੁੱਖ ਦੇਖਣਾ ਪਿਆ। ਸੋ ਇਸ ਦੇ ਚਲਦੇ Deep sardarni ਨੇ ਵੀ Gur Kaur ਦਾ ਧੰਨਵਾਦ ਕੀਤਾ, ਜੋ ਕਿ ਉਹਨੇ ਉਹਦੇ ਹੱਕ ਵਿੱਚ ਆਵਾਜ਼ ਉਠਾਈ।